ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਫੇਰ ਇੱਕ ਨਵੀਂ ਜਾਣਕਾਰੀ ਲੋਕਾਂ ਨੂੰ ਦੇਣ ਲੱਗੇ ਆਂ। ਅੱਜ ਅਸੀਂ ਜਾਣਕਾਰੀ ਦੇਣ ਲੱਗੇ ਆਂ ਵੀ ਜਿਹੜੀਆਂ ਸਰਕਾਰ ਦੇ ਵੱਲੋਂ ਸਕੀਮਾਂ ਬਣਦੀਆਂ, ਉਹ ਲੋਕਾਂ ਦੇ ਭਲੇ ਵਾਸਤੇ ਬਣਦੀਆਂ, ਵੀ ਉਹਦੀ ਦੁਰਵਰਤੋਂ ਨਾ ਹੋਵੇ। ਜਦੋਂ ਸਕੀਮਾਂ ਦੀ ਦੁਰਵਰਤੋਂ ਹੁੰਦੀ ਹੈ ਤਾਂ ਥੋੜਾ ਸਮਾਂ ਉਹਦੀ ਫਿਰ ਜਦੋਂ ਦੁਰਵਰਤੋਂ ਸਰਕਾਰ ਵੇਂਹਦੀ ਹੈ, ਕਿਉਂਕਿ ਸਰਕਾਰ ਨੂੰ ਸਾਰਾ ਪਤਾ ਹੁੰਦਾ ਹੈ, ਕੋਈ ਵੀ ਪਾਲਿਸੀ ਬਣਦੀ ਹੈ, ਕੋਈ ਵੀ ਸਰਕਾਰ ਲੋਕਾਂ ਲਈ ਸਕੀਮ ਪੈਦਾ ਕਰਦੀ ਹੈ, ਤਾਂ ਉਹ ਇੱਕ ਲੋਕਾਂ ਨੂੰ ਰੁਜ਼ਗਾਰ ਦੇ ਸਾਧਨ ਹੁੰਦੇ ਆ ਜਾਂ ਉਹਦੇ ਵਿੱਚ ਹੁੰਦਾ ਹੈ ਕਿ ਲੋਕਾਂ ਨੂੰ ਕੰਮ ਦਿੱਤਾ ਜਾਂਦਾ ਕਿਸੇ ਵੀ ਪ੍ਰਕਾਰ ਦਾ। ਤਾਂ ਜਦੋਂ ਉਹਦੀ ਦੁਰਵਰਤੋਂ ਹੁੰਦੀ ਹੈ, ਫਿਰ ਹੌਲੀ ਹੌਲੀ ਉਹ ਸਕੀਮ ਜਦੋਂ ਦੁਰਵਰਤੋਂ ਵੱਧ ਜਾਂਦੀ ਹੈ, ਸਰਕਾਰ ਦੇ ਪੱਲੇ ਕੁਝ ਪੈਂਦਾ ਨਹੀਂ, ਕੰਮ ਹੁੰਦਾ ਨਹੀਂ, ਤਾਂ ਹੌਲੀ ਹੌਲੀ ਫਿਰ ਉਹ ਸਕੀਮ ਬੰਦ ਹੋ ਜਾਂਦੀ ਹੈ। ਜਿਵੇਂ ਇੱਕ ਬਿਜਲੀ ਬੋਰਡ ਕਿੱਡਾ ਵੱਡਾ ਮਹਿਕਮਾ ਸੀ, ਕਿੰਨੇ ਲੋਕ ਉਹਦੇ ਵਿੱਚ ਕੰਮ ਕਰਦੇ ਸੀ, ਮਤਲਬ ਕਿ ਲੱਖਾਂ ਲੋਕਾਂ ਦਾ ਰੁਜ਼ਗਾਰ ਸੀ। ਜਦੋਂ ਉਹਦੇ ਵਿੱਚ ਕਰਪਸ਼ਨ ਹੋਣ ਲੱਗ ਗਿਆ, ਭ੍ਰਸ਼ਟਾਚਾਰ ਹੋਣ ਲੱਗ ਗਿਆ, ਸਰਕਾਰ ਦੇ ਪੱਲੇ ਕੁਝ ਨਾ ਪਿਆ, ਤਾਂ ਸਰਕਾਰ ਨੇ ਚੱਕ ਕੇ ਫਿਰ ਉਹ ਪ੍ਰਾਈਵੇਟ ਮਹਿਕਮਾ ਕਰਤਾ। ਅੱਜ ਨੁਕਸਾਨ ਕਿਹਦਾ ਹੋਇਆ? ਲੋਕਾਂ ਦਾ ਹੋਇਆ ਨਾ। ਕਿੱਥੇ ਲੱਖਾਂ ਲੋਕਾਂ ਦਾ ਰੁਜ਼ਗਾਰ ਸੀ, ਲੱਖਾਂ ਲੋਕਾਂ ਨੂੰ ਨੌਕਰੀ ਮਿਲਦੀ ਸੀ, ਇੱਕ ਰਿਟਾਇਰਮੈਂਟ ਹੋ ਜਾਂਦਾ ਸੀ, ਦੂਜਾ ਲੱਗ ਜਾਂਦਾ ਸੀ, ਯਾਨੀ ਕਿ ਕਿੰਨੇ ਲੱਖ ਬੰਦਾ ਉਹਦੇ ਵਿੱਚ ਕੰਮ ਕਰਦਾ ਸੀ। ਪਰ ਉਹ ਬੰਦ ਕਿਉਂ ਹੋਇਆ? ਲੋਕਾਂ ਦੀਆਂ ਮਾੜੀਆਂ ਨੀਤੀਆਂ ਕਾਰਨ, ਕਿਉਂਕਿ ਕੋਈ ਤਾਰਾਂ ਵੇਚਣ ਲੱਗ ਗਿਆ, ਜੇ ਮੀਟਰ ਲਾਉਣ ਆਉਣਾ ਦੇ ਦੇ ਰਿਸ਼ਵਤ, ਯਾਨੀ ਕਿ ਭ੍ਰਸ਼ਟਾਚਾਰ ਦੇਸ਼ ਲਈ ਹਾਨੀਕਾਰਕ ਸਾਬਤ ਹੁੰਦਾ ਹੈ। ਤਾਈਏ ਤਾਂ ਗੁਰੂਆਂ ਪੀਰਾਂ ਨੇ ਕਿਹਾ ਕਿ ਮਾੜੇ ਕੰਮ ਬੰਦੇ ਲਈ ਹਾਨੀਕਾਰਕ ਹੋ ਗਿਆ ਨਾ, ਹਾਨੀਕਾਰਕ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹੀ ਕਹਿ ਰਹੇ ਹਾਂ ਕਿ ਬਣੀਆਂ ਹੋਈਆਂ ਸਕੀਮਾਂ ਦਾ ਲੋਕਾਂ ਨੂੰ ਸਮੇਂ ਸਿਰ ਲਾਹਾ ਲੈਣਾ ਚਾਹੀਦਾ, ਉਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਸਕੀਮ ਦੀ, ਚਾਹੇ ਉਹ ਨਰੇਗਾ ਸਕੀਮ ਹੈ, ਚਾਹੇ ਕੋਈ ਵੀ ਸਰਕਾਰ ਦੇ ਵੱਲੋਂ ਕੋਈ ਸਕੀਮ ਹੈ, ਚਾਹੇ ਉਹ ਬੁਢੇਪਾ ਪੈਨਸ਼ਨ ਹੈ, ਚਾਹੇ ਕੋਈ, ਉਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਦੁਰਵਰਤੋਂ ਜਦੋਂ ਹੋਣ ਲੱਗ ਜਾਂਦੀ ਹੈ, ਉਦੋਂ ਫਿਰ ਉਹ ਮਹਿਕਮਾ ਜਿਹੜਾ ਖਤਮ ਹੋ ਜਾਂਦਾ। ਜਿਵੇਂ ਹੁਣ ਬੇਲਦਾਰ ਮਹਿਕਮਾ ਸੀ ਜਾਂ ਕਿੰਨੇ ਮਹਿਕਮੇ ਸੀ, ਕਿਉਂ ਖਤਮ ਹੋਏ? ਕਿਉਂਕਿ ਲੋਕ ਜਦੋਂ ਕੰਮ ਹੀ ਨਹੀਂ ਕਰਦੇ, ਜਦੋਂ ਲੋਕ ਕੰਮ ਛੱਡ ਜਾਂਦੇ ਆ, ਬਾ ਫਾਰਮੈਲਟੀਆਂ ਪੂਰੀਆਂ ਕਰਨ ਲੱਗ ਜਾਂਦੇ ਆ, ਤਾਂ ਉਦੋਂ ਫਿਰ ਉਹ ਸਰਕਾਰ ਨੂੰ ਮਹਿਕਮਾ ਪ੍ਰਾਈਵੇਟ ਕਰਨਾ ਪੈਂਦਾ। ਬਿਜਲੀ ਬੋਰਡ ਵੇਖੋ, ਪ੍ਰਾਈਵੇਟ ਸਰਕਾਰ ਨੂੰ ਕਿਉਂ ਕਰਨਾ ਪਿਆ? ਕਿਉਂਕਿ ਜਦੋਂ ਪੱਲੇ ਨਹੀਂ ਸਰਕਾਰ ਦੇ ਕੁਝ ਪਾਉਂਦੇ ਸੀ ਤਾਂ ਉਹਨਾਂ ਨੇ ਚੱਕ ਕੇ ਪ੍ਰਾਈਵੇਟ ਕਰਤਾ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਭ੍ਰਸ਼ਟਾਚਾਰ ਸਾਨੂੰ ਨਹੀਂ ਕਰਨਾ ਚਾਹੀਦਾ, ਮਾੜੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਬਣੀਆਂ ਹੋਈਆਂ ਸਕੀਮਾਂ ਦਾ ਉਹਦੇ ਕਾਨੂੰਨ ਦੇ ਮੁਤਾਬਕ ਲਾਹਾ ਲੈਣਾ ਚਾਹੀਦਾ ਕਿ ਉਹ ਸਕੀਮ ਪੀੜ੍ਹੀਆਂ ਦਰ ਪੀੜ੍ਹੀਆਂ ਚੱਲਦੀ ਰਹੇ। ਸਰਕਾਰ ਨੂੰ ਤਾਂ ਬੰਦ ਕਰਨੀ ਪੈਂਦੀ ਹੈ ਕਿ ਜਦੋਂ ਉਹਦੇ ਵਿੱਚ ਕਰਪਸ਼ਨ ਵੱਧ ਜਾਂਦਾ, ਮਾੜੇ ਬੰਦੇ ਵੜ ਜਾਂਦੇ ਆ, ਜਦੋਂ ਕਹਿ ਦਿੰਦੇ ਆ ਚੱਲ ਐ ਨਹੀਂ ਤਾਂ ਐ ਕਰ ਲਓ, ਜਦੋਂ ਉਹਦੇ ਵਿੱਚ ਫਾਰਮੈਲਟੀ ਪੂਰੀ ਹੋਣ ਲੱਗ ਜਾਂਦੀ ਹੈ, ਕਰਪਸ਼ਨ ਹੋਣ ਲੱਗ ਜਾਂਦਾ, ਬੇਈਮਾਨੀ ਹੋਣ ਲੱਗ ਜਾਂਦੀ ਹੈ, ਤਾਂ ਸਰਕਾਰ ਨੂੰ ਫਿਰ ਜਦੋਂ ਘਾਟਾ ਪੈਂਦਾ, ਪੱਲੇ ਨਹੀਂ ਕੁਝ ਪੈਂਦਾ, ਤਾਂ ਸਰਕਾਰ ਫਿਰ ਚੱਕ ਕੇ ਉਸ ਮਹਿਕਮੇ ਨੂੰ ਪ੍ਰਾਈਵੇਟ ਕਰ ਦਿੰਦੀ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਅੱਜ ਬੇਈਮਾਨ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਜਿਹੜੀ ਸਕੀਮ ਆ ਉਹਦੇ ਵਿੱਚ ਬੇਈਮਾਨੀ ਨਾ ਕਰਿਆ ਕਰੋ, ਮਾੜੇ ਕੰਮ ਨਾ ਕਰਿਆ ਕਰੋ, ਭ੍ਰਸ਼ਟਾਚਾਰ ਨਾ ਕਰਿਆ ਕਰੋ, ਕਿ ਆਉਣ ਵਾਲੀਆਂ ਪੀੜ੍ਹੀਆਂ ਦਾ ਤੁਸੀਂ ਹੱਕ ਮਾਰ ਦਿੰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ ਇਹੋ ਜਿਹੀਆਂ ਜਾਣਕਾਰੀਆਂ ਦੇਣ ਦੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।